ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Aman Veg Rasoi ਵਿੱਚ। ਅੱਜ ਮੈਂ ਤੁਹਾਡੇ ਨਾਲ ਮਕਰੋਨੀ ਬਣਾਉਣ ਦੀ ਰੈਸਪੀ ਸ਼ੇਅਰ ਕਰਨ ਜਾ ਰਹੀ ਹਾਂ। ਮਕਰੋਨੀ ਬਣਾਉਣ ਦੇ ਲਈ ਅਸੀਂ ਇੱਥੇ ਮਕਰੋਨੀ ਲਈ ਹੈ। ਮਕਰੋਨੀ ਤੁਸੀਂ ਆਪਣੀ ਜ਼ਰੂਰਤ ਦੇ ਹਿਸਾਬ ਨਾਲ ਲੈ ਸਕਦੇ ਹੋ। ਗੈਸ ਤੇ ਅਸੀਂ ਪੈਨ ਵਿੱਚ ਪਾਣੀ ਗਰਮ ਕਰਨਾ ਰੱਖਿਆ ਸੀ। ਇੱਕ ਛੋਟੀ ਚਮਚ ਅਸੀਂ ਇਸ ਵਿੱਚ ਨਮਕ ਪਾਇਆ ਹੈ। ਥੋੜ੍ਹਾ ਜਿਹਾ ਅਸੀਂ ਇਸ ਵਿੱਚ ਰਿਫਾਈਨਡ ਆਇਲ ਪਾਇਆ ਹੈ। ਜਦੋਂ ਪਾਣੀ ਚੰਗੀ ਤਰ੍ਹਾਂ ਗਰਮ ਹੋ ਜਾਵੇਗਾ, ਇਸ ਵਿੱਚ ਅਸੀਂ ਮਕਰੋਨੀ ਐਡ ਕਰ ਦੇਵਾਂਗੇ। 3-4 ਮਿੰਟ ਲਈ ਅਸੀਂ ਇਸ ਨੂੰ ਬੋਇਲ ਕਰਾਂਗੇ। ਜਦ ਤੱਕ ਅਸੀਂ ਇੱਥੇ ਸਬਜ਼ੀਆਂ ਕੱਟ ਕੇ ਤਿਆਰ ਕਰ ਲੈਂਦੇ ਹਾਂ। ਇੱਕ ਮੀਡੀਅਮ ਸਾਈਜ਼ ਦਾ ਅਸੀਂ ਇੱਥੇ ਟਮਾਟਰ ਲਿਆ ਹੈ। ਇਸ ਨੂੰ ਅਸੀਂ ਇਸ ਤਰੀਕੇ ਨਾਲ ਬਰੀਕ ਬਰੀਕ ਕੱਟ ਲੈਣਾ ਹੈ। ਇਸੇ ਤਰ੍ਹਾਂ ਅਸੀਂ ਸ਼ਿਮਲਾ ਮਿਰਚ ਨੂੰ ਵੀ ਬਰੀਕ ਬਰੀਕ ਕੱਟ ਲਵਾਂਗੇ। ਇੱਕ ਅਸੀਂ ਮੀਡੀਅਮ ਸਾਈਜ਼ ਦੀ ਸ਼ਿਮਲਾ ਮਿਰਚ ਲਈ ਹੈ। ਮਕਰੋਨੀ ਨੂੰ ਬੋਇਲ ਹੁੰਦੇ ਹੋਏ 3 ਤੋਂ 4 ਮਿੰਟ ਹੋ ਚੁੱਕੇ ਹਨ। ਹੁਣ ਅਸੀਂ ਇਸ ਨੂੰ ਚੈੱਕ ਕਰ ਲਵਾਂਗੇ। ਇਸ ਤਰੀਕੇ ਨਾਲ ਅਸੀਂ ਇਸ ਨੂੰ ਤੋੜ ਕੇ ਵੇਖ ਲੈਣਾ ਹੈ। ਮਕਰੋਨੀ ਸਾਡੀ ਬੋਇਲ ਹੋ ਚੁੱਕੀ ਹੈ। ਗੈਸ ਦਾ ਫਲੇਮ ਅਸੀਂ ਬੰਦ ਕਰ ਦਿੱਤਾ ਹੈ। ਕਿਸੇ ਛੰਨੀ ਦੇ ਵਿੱਚ ਅਸੀਂ ਇਸ ਦਾ ਪਾਣੀ ਛਾਣ ਲਵਾਂਗੇ ਅਤੇ ਇਸ ਨੂੰ ਬਿਲਕੁਲ ਠੰਡੇ ਪਾਣੀ ਦੇ ਨਾਲ ਚੰਗੀ ਤਰ੍ਹਾਂ ਧੋ ਲਵਾਂਗੇ। ਮਕਰੋਨੀ ਨੂੰ ਅਸੀਂ ਠੰਡੇ ਪਾਣੀ ਦੇ ਨਾਲ ਚੰਗੀ ਤਰ੍ਹਾਂ ਧੋ ਲਿਆ ਹੈ। 1-1.5 ਚਮਚ ਅਸੀਂ ਇਸ 'ਤੇ ਰਿਫਾਈਨਡ ਆਇਲ ਲਗਾ ਕੇ ਇਸ ਨੂੰ ਚੰਗੀ ਤਰ੍ਹਾਂ ਗਰੀਸ ਕਰ ਲਵਾਂਗੇ। ਇਸ ਤਰ੍ਹਾਂ ਕਰਨ ਦੇ ਨਾਲ ਮਕਰੋਨੀ ਆਪਸ ਵਿੱਚ ਚਿਪਕਦੀ ਨਹੀਂ ਅਤੇ ਕੱਲੀ ਕੱਲੀ ਬਣ ਕੇ ਤਿਆਰ ਹੁੰਦੀ ਹੈ। ਸਬਜ਼ੀਆਂ ਵੀ ਅਸੀਂ ਕੱਟ ਕੇ ਤਿਆਰ ਕਰ ਲਈਆਂ ਹਨ। ਦੋ ਮੀਡੀਅਮ ਸਾਈਜ਼ ਦੇ ਅਸੀਂ ਪਿਆਜ਼ ਕੱਟੇ ਹਨ, ਥੋੜ੍ਹਾ ਜਿਹਾ ਲਸਣ ਕੱਟ ਲਿਆ ਹੈ, ਟਮਾਟਰ ਅਤੇ ਸ਼ਿਮਲਾ ਮਿਰਚ ਕੱਟ ਲਈ ਹੈ। ਕੜਾਹੀ ਵਿੱਚ ਅਸੀਂ ਆਇਲ ਗਰਮ ਕਰਾਂਗੇ। ਥੋੜ੍ਹਾ ਜਿਹਾ ਅਸੀਂ ਜੀਰਾ ਪਾਵਾਂਗੇ। ਜੀਰਾ ਭੁੱਜਣ ਤੇ ਅਸੀਂ ਕੱਟਿਆ ਹੋਇਆ ਲਸਣ ਪਾਵਾਂਗੇ।
ਲਸਣ ਨੂੰ ਅਸੀਂ ਹਲਕਾ ਜਿਹਾ ਭੁੰਨਣਾ ਹੈ। ਉਸ ਤੋਂ ਬਾਅਦ ਅਸੀਂ ਇਸ ਵਿੱਚ ਕੱਟੇ ਹੋਏ ਪਿਆਜ਼ ਪਾ ਦੇਵਾਂਗੇ। ਹੁਣ ਅਸੀਂ ਕੱਟੇ ਹੋਏ ਟਮਾਟਰ ਅਤੇ ਕੱਟੀਆਂ ਹੋਈਆਂ ਸ਼ਿਮਲਾ ਮਿਰਚਾਂ ਇਸ ਵਿੱਚ ਪਾ ਦੇਵਾਂਗੇ। ਸ਼ਿਮਲਾ ਮਿਰਚਾਂ ਨੂੰ ਵੀ ਅਸੀਂ ਟਮਾਟਰਾਂ ਦੇ ਨਾਲ ਹੀ ਪਕਾਵਾਂਗੇ, ਕਿਉਂਕਿ ਇਹ ਪੱਕਣ ਵਿੱਚ ਥੋੜ੍ਹਾ ਜਿਹਾ ਟਾਈਮ ਜ਼ਿਆਦਾ ਲੈਂਦੀਆਂ ਹਨ। ਸਬਜ਼ੀਆਂ ਨੂੰ ਅਸੀਂ ਸੌਫਟ ਹੋਣ ਤੱਕ ਹੀ ਪਕਾਉਣਾ ਹੈ, ਬਹੁਤ ਜ਼ਿਆਦਾ ਅਸੀਂ ਇਹਨਾਂ ਨੂੰ ਨਹੀਂ ਪਕਾਉਣਾ, ਤਾਂ ਜੋ ਇਹਨਾਂ ਦਾ ਥੋੜ੍ਹਾ ਜਿਹਾ ਕਰੰਚ ਬਣਿਆ ਰਹੇ। ਮੇਰੇ ਕੋਲੇ ਕੁਝ ਉਬਲੇ ਹੋਏ ਮਟਰ ਹਨ, ਜੇਕਰ ਤੁਹਾਡੇ ਕੋਲ ਫਰੋਜ਼ਨ ਮਟਰ ਹਨ ਤੁਸੀਂ ਉਹ ਵੀ ਪਾ ਸਕਦੇ ਹੋ। ਮਟਰ ਪਾਉਣਾ ਬਿਲਕੁਲ ਆਪਸ਼ਨਲ ਹਨ, ਤੁਸੀਂ ਚਾਹੋ ਤਾਂ ਇਹਨਾਂ ਨੂੰ ਸਕਿਪ ਵੀ ਕਰ ਸਕਦੇ ਹੋ। ਟੇਸਟ ਦੇ ਹਿਸਾਬ ਨਾਲ ਅਸੀਂ ਨਮਕ ਪਾਵਾਂਗੇ, ਥੋੜ੍ਹਾ ਜਿਹਾ ਹਲਦੀ ਪਾਊਡਰ ਪਾਵਾਂਗੇ, ਕਾਲੀ ਮਿਰਚ ਪਾਵਾਂਗੇ, ਥੋੜ੍ਹਾ ਜਿਹਾ ਅਸੀਂ ਗਰਮ ਮਸਾਲਾ ਪਾਇਆ ਹੈ, ਥੋੜ੍ਹੇ ਜਿਹੇ ਅਸੀਂ ਇਸ ਵਿੱਚ ਔਰਗੈਨੋ ਪਾਏ ਹਨ। ਇਸ ਦੇ ਨਾਲ ਮਕਰੋਨੀ ਦਾ ਟੇਸਟ ਬਹੁਤ ਵਧੀਆ ਹੋ ਜਾਂਦਾ ਹੈ। ਹੁਣ ਅਸੀਂ ਬੋਇਲ ਕੀਤੀ ਹੋਈ ਮਕਰੋਨੀ ਇਸ ਵਿੱਚ ਪਾਵਾਂਗੇ ਅਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਤੁਸੀਂ ਚਾਹੋ ਤਾਂ ਇਸ ਸਟੇਜ 'ਤੇ ਥੋੜ੍ਹੀ ਜਿਹੀ ਸੌਸ ਵੀ ਪਾ ਸਕਦੇ ਹੋ, ਪਰ ਮੈਂ ਇੱਥੇ ਨਹੀਂ ਪਾ ਰਹੀ। ਚੰਗੀ ਤਰ੍ਹਾਂ ਅਸੀਂ ਸਾਰੇ ਮਸਾਲਿਆਂ ਨੂੰ ਮਿਕਸ ਕਰ ਲਿਆ ਹੈ। ਮਕਰੋਨੀ ਸਾਡੀ ਬਣ ਕੇ ਤਿਆਰ ਹੋ ਗਈ ਹੈ। ਜੇਕਰ ਤੁਹਾਨੂੰ ਰੈਸਪੀ ਚੰਗੀ ਲੱਗੀ ਹੈ ਤੇ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਅਤੇ ਮੇਰੇ ਚੈਨਲ Aman Veg Rasoi ਨੂੰ ਸਬਸਕ੍ਰਾਈਬ ਕਰਨਾ। Thank you.